ਪਟਿਆਲਾ ਦੇ ਵਿੱਚ ਕੇਂਦਰ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ, ਜ਼ਿਲਾ ਪ੍ਰਧਾਨ ਸੰਜੀਵ ਸ਼ਰਮਾ ਬਿੱਟੂ ਪਟਿਆਲਾ ਪਹੁੰਚੇ, ਜਿਨ੍ਹਾਂ ਦੇ ਨਾਲ ਤਮਾਮ ਭਾਰਤੀ ਜਨਤਾ ਪਾਰਟੀ ਦੇ ਆਗੂ ਪਹੁੰਚੇ, ਜਿਨ੍ਹਾਂ ਨੇ ਰਵਨੀਤ ਸਿੰਘ ਬਿੱਟੂ ਦਾ ਨਿੱਘਾ ਸਵਾਗਤ ਕੀਤਾ। ਰਵਨੀਤ ਸਿੰਘ ਬਿੱਟੂ ਨੇ ਪਟਿਆਲਾ ਦੇ ਵਿੱਚ ਪਹੁੰਚ ਕੇ ਇੱਕ ਪ੍ਰੈਸ ਵਾਰਤਾ ਵੀ ਕੀਤੀ।
ਇਹ ਇੱਕ ਆਨਲਾਈਨ, ਇੱਕ ਕੰਪਿਊਟਰ ਰਾਹੀਂ ਜਿਹੜਾ ਹੈ ਉਹ ਤੁਸੀਂ ਕਦੇ ਪਟਿਆਲੇ ਦੇ ਵਿੱਚ ਵੀ, ਜੇ ਮੈਂ ਲੁਧਿਆਣੇ ਜ਼ਿਲ੍ਹੇ 'ਚ ਕਰਾਂ ਤਾਂ ਕਈ ਪਿੰਡਾਂ ਦੇ ਵਿੱਚ ਇਹ ਕੰਮ ਸ਼ੁਰੂ ਹੋ ਚੁੱਕਿਆ। ਲੁਧਿਆਣੇ 'ਚ ਵੀ ਜਿਹੜੀਆਂ ਚੰਗੀਆਂ ਸੁਸਾਇਟੀਆਂ ਏ, ਉਹਨਾਂ ਨੇ ਪਹਿਲਾਂ ਕਰ ਲੈਣਾ ਹੈ ਤੇ ਬਾਕੀ ਉਹਨਾਂ ਦੇ ਨਾਲ ਲੱਗ ਕੇ ਇਹ ਸ਼ੁਰੂ ਆ ਜਿਹੜਾ ਇਹ ਕੰਮ ਕਰ ਰਹੇ। ਉਦੋਂ ਬਾਅਦ ਜਲ ਜੀਵਨ ਮਿਸ਼ਨ, ਇਹਦੇ ਤਹਿਤ ਹਰ ਸਾਫ਼ ਪਾਣੀ, ਕਿਉਂਕਿ ਮੈਂ ਦੇਸ਼ ਦੇ ਬਜਟ ਦੀ ਵੀ ਗੱਲ ਕਰ ਰਿਹਾ, ਤੇ ਹਰ ਨੂੰ ਸਾਫ਼ ਪਾਣੀ ਜਿੱਥੇ ਵੀ ਅੱਜ ਜੇ ਜ਼ਰੂਰਤ ਆ, ਕਿਸੇ ਪਿੰਡ 'ਚ ਕੋਈ ਪਾਣੀ ਉੱਥੇ ਨਹੀਂ ਗਾ, ਤਾਂ ਕੋਈ ਵੀ ਇਹ ਆਪਣਾ ਸਰਕਾਰ ਨੂੰ ਦੱਸ ਕੇ ਉਹ ਆਪਣੇ ਉਹਦੇ ਘਰੇ ਪਾਣੀ ਸਾਫ਼ ਜਿਹੜਾ ਅੱਜ ਵੀ ਸੈਂਟਰ ਦੀ ਸਰਕਾਰ ਦੇ ਨਾਲ ਪਹੁੰਚ ਸਕਦਾ। ਉਦੋਂ ਬਾਅਦ 1 ਕਰੋੜ ਤੋਂ ਵੱਧ ਪਰਿਵਾਰ ਨੇ, 1 ਕਰੋੜ ਤੋਂ ਵੱਧ ਪਰਿਵਾਰਾਂ ਨੂੰ ਜਿਹੜਾ ਕਿ 300 ਯੂਨਿਟ ਮੁਫਤ ਜਿਹੜੀ ਬਿਜਲੀ ਦੀ ਯੋਜਨਾ ਹੈ, ਉਹਦੇ ਤਹਿਤ ਕਰਨਾ ਕੀ ਆ? ਅੱਜ ਜਿਹੜਾ ਆਪਾਂ ਸੋਲਰ ਨਾਲ ਕਹਿੰਦੇ ਆ ਜੋੜਨ ਲਈ ਵੀ ਉਹਨਾਂ ਦੇ ਅਸੀਂ ਇਹ ਬਾਰ-ਬਾਰ ਕਹਿੰਦੇ ਸੀ ਇਲੈਕਸ਼ਨ ਵੇਲੇ ਵੀ ਅਸੀਂ ਹਰ ਦੇ ਘਰ ਸੋਲਰ ਲਾਵਾਂਗੇ, ਜਿਹੜਾ ਸਾਡਾ ਕਿਸਾਨ ਮਜ਼ਦੂਰ ਉਹਦੇ ਘਰੇ ਸੋਲਰ ਲੱਗੂਗਾ। ਅੱਜ 1.28 ਕਰੋੜ ਲੋਕ ਇਸ ਯੋਜਨਾ ਤਹਿਤ, ਪ੍ਰਧਾਨ ਮੰਤਰੀ ਜਿਹੜਾ ਇਹ ਸੋਲਰ ਸਿਸਟਮ ਆ, ਉਹਦੇ ਤਹਿਤ 1.28 ਕਰੋੜ ਲੋਕੀ ਅੱਜ ਆਪਣੀ ਰਜਿਸਟ੍ਰੇਸ਼ਨ ਕਰਾ ਚੁੱਕੇ ਨੇ, ਜਿਨ੍ਹਾਂ ਨੂੰ ਜਦੋਂ ਸੋਲਰ ਲੱਗ ਗਿਆ, 300 ਯੂਨਿਟ ਆ ਜਿਹੜੇ ਉਹਨਾਂ ਦੇ ਬਿਜਲੀ ਫ੍ਰੀ, ਬਾਕੀ ਜੇ ਵੱਧ ਬਣੂਗੀ ਤਾਂ ਉਹਨੂੰ 15,000 ਰੁਪਈਆ ਜਿਹੜਾ ਤਕਰੀਬਨ ਸਾਲ ਦਾ ਉਹਦੇ ਖਾਤੇ 'ਚ ਜਮ੍ਹਾਂ ਹੋ। ਤੇ ਹੋਰ 14 ਲੱਖ ਨਵੇਂ ਲੋਕਾਂ ਨੇ ਅਪਲਾਈ ਵੀ ਜਿਹੜਾ ਹੁਣ ਕੀਤਾ ਹੈ ਰਜਿਸਟ੍ਰੇਸ਼ਨ ਤੋਂ ਬਾਅਦ। ਇਸੇ ਤਰੀਕੇ ਨਾਲ ਚੌਥੇ ਪੜਾਅ 'ਚ ਜਿਹੜਾ ਗ੍ਰਾਮੀਣ ਜਿਹੜਾ ਪ੍ਰਧਾਨ ਮੰਤਰੀ